ਮੇਰੇ ਨਾਲ ਦੇ ਜਿਹੜੇ ਸਾਥੀ ਆਏ ਨੇ, ਖੁੱਡਾ ਸਾਹਿਬ, ਸੱਭਰਵਾਲ ਸਾਹਿਬ, ਦਾਸ ਸਾਹਿਬ ਤੇ ਸਰਪੰਚ ਸਰਦਾਰ ਮੰਗਲ ਸਿੰਘ ਜੀ, ਸਤਨਾਮ ਸਿੰਘ ਜੀ, ਕੈਪਟਨ ਜਸਵੀਰ ਸਿੰਘ ਜੀ ਤੇ ਸਾਡੇ ਬਹੁਤ ਹੀ ਮੇਨ ਅਹੁਦੇਦਾਰ ਸਰਦਾਰ ਬਲਵੰਤ ਸਿੰਘ ਜੀ ਕੈਸ਼ੀਅਰ ਸਾਹਿਬ, ਮੇਰੇ ਨੌਜਵਾਨ ਆਗੂ ਵੀਰ ਸਰਦਾਰ ਸੁਰਿੰਦਰ ਸਿੰਘ ਜੀ ਮੋਗਾ ਤੋਂ, ਸਰਦਾਰ ਗੁਰਬਚਨ ਸਿੰਘ ਜੀ ਸਈਆਂ ਤੇ ਸਰਦਾਰ ਗੁਰਭੇਜ ਸਿੰਘ ਜੀ। ਸਭ ਤੋਂ ਪਹਿਲਾਂ ਅਸੀਂ ਧੰਨਵਾਦੀ ਹਾਂ ਤੁਹਾਡੇ ਸਹੋਤਾ ਸਾਹਿਬ ਦੇ, ਕਿਉਂਕਿ ਸਭ ਤੋਂ ਪਹਿਲਾਂ ਜਿਹੜਾ ਇਹਨਾਂ ਨੇ ਲੱਖ ਰੁਪਇਆ ਦੇ ਕੇ ਇਸ ਮੋਰਚੇ ਦੀ ਹੌਸਲਾ ਅਫਜ਼ਾਈ ਕੀਤੀ ਹੈ, ਅਸੀਂ ਉਸ ਗੱਲੋਂ ਤੁਹਾਡੇ ਤਹਿ ਸ਼ੁਕਰਗੁਜ਼ਾਰ। ਉਸ ਤੋਂ ਬਾਅਦ ਸ਼ੁਕਰਗੁਜ਼ਾਰ ਹਾਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਬਿਰਾਜਮਾਨ ਉਹਨਾਂ ਸਾਰੇ ਪਤਵੰਤੇ ਵਿਅਕਤੀਆਂ ਦੇ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਦੇ ਕੇ ਇਸ ਮੋਰਚੇ ਦੀ ਅਗਵਾਈ ਕਰ ਰਹੇ ਉਹਨਾਂ ਵਿਅਕਤੀਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ ਕਿ ਅਸੀਂ ਤੁਹਾਡੇ ਨਾਲ ਹੈ ਤੇ ਤੁਹਾਡੇ ਨਾਲ ਹਰ ਸਮੇਂ ਮੋਢੇ ਨਾਲ ਮੋਢੇ ਲਾਉਂਦੇ ਰਵਾਂਗੇ। ਇਸ ਗੱਲੋਂ ਅਸੀਂ ਤੁਹਾਡੇ ਹੋਰ ਵੀ ਰਿਣੀ ਹਾਂ। ਇਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਇਸ ਪੈਸੇ ਦਾ ਕਿਸ ਤਰ੍ਹਾਂ ਉਪਯੋਗ ਹੋਵੇਗਾ। ਤੁਹਾਨੂੰ ਜਾਣਕਾਰੀ ਜੱਜ ਸਾਹਿਬ ਨੇ ਤੇ ਸਾਡੇ ਪ੍ਰਧਾਨ ਸਾਹਿਬ ਜੀ ਨੇ ਤੁਹਾਨੂੰ ਦੇ ਦਿੱਤੀ ਹੈ, ਪਰ ਫਿਰ ਵੀ ਜੇ ਕਿਸੇ ਨੂੰ ਇਤਰਾਜ਼ ਹੋਵੇ ਤਾਂ ਉਹ ਜਦੋਂ ਬੈਠ ਕੇ ਇਕੱਲੀ ਜਿਹੜੀ ਹੈਗੀ ਜਾਣਕਾਰੀ ਲੈ ਸਕਦਾ, ਅਸੀਂ ਉਹਨੂੰ ਜਨਤਕ ਨਹੀਂ ਕਰਾਂਗੇ। ਜੇ ਤੁਹਾਨੂੰ ਕਿਸੇ ਨੇ ਕੋਈ ਜਾਣਕਾਰੀ ਲੈਣੀ ਹੈ, ਕਿਉਂਕਿ ਜਦੋਂ ਕੌਮਾਂ ਲੜਾਈ ਲੜਦੀਆਂ ਤਾਂ ਉਹ ਕਈ ਤਰ੍ਹਾਂ ਦੀਆਂ ਪਾਲਿਸੀਆਂ ਬਣਾਉਂਦੀਆਂ, ਅੰਦਰੂਨੀ ਪਾਲਿਸੀਆਂ ਉਹਨਾਂ ਦੀਆਂ ਹੋਰ ਹੁੰਦੀਆਂ, ਜਦੋਂ ਬਾਹਰ ਸਟੇਜ ਤੇ ਜਾਂਦੀਆਂ ਉਦੋਂ ਉਹਨਾਂ ਦੀਆਂ ਪਾਲਿਸੀਆਂ ਹੋਰ ਹੁੰਦੀਆਂ। ਤੇ ਸਾਨੂੰ ਵੀ ਉਹਨਾਂ ਪਾਲਿਸੀਆਂ ਵੱਲ ਧਿਆਨ ਦੇਣਾ ਪਵੇਗਾ, ਕਿਉਂਕਿ ਜਿੰਨਾ ਚਿਰ ਤੁਸੀਂ ਲੋਕ ਆਪਣੇ ਫਰਜ਼ਾਂ ਤੋਂ ਜਾਣੂ ਹੋ ਕੇ, ਆਪਣੇ ਲੋਕਾਂ ਦੀ ਦਾਸਤਾਨ ਨੂੰ ਸਮਝਦੇ ਹੋਏ ਉਹਨਾਂ ਸੰਘਰਸ਼ਾਂ ਲਈ ਕੁੱਦੋਗੇ, ਤਾਂ ਫਿਰ ਤੁਹਾਨੂੰ ਆਪਣੇ ਸਮੇਂ-ਸਮੇਂ ਫੈਸਲੇ ਵੀ ਬਦਲਣੇ ਪੈਣਗੇ ਤੇ ਨਾਲ ਉਹਨਾਂ ਫੈਸਲਿਆਂ ਨੂੰ ਸਖਤੀ ਨਾਲ ਲਾਗੂ ਵੀ ਕਰਵਾਉਣਾ ਪਵੇਗਾ। ਜਿੱਥੋਂ ਤੱਕ ਸੁਪਰੀਮ ਪਾਵਰ ਦੀ ਗੱਲ ਹੈ, ਜਦੋਂ ਅਸੀਂ ਕਿਸੇ ਨੂੰ ਕਮਾਂਡ ਦਿੰਦੇ ਹਾਂ ਤਾਂ ਸਾਡਾ ਕਮਾਂਡਰ ਜਦੋਂ ਕਿਤੇ ਜਾਂਦਾ ਹੈ, ਉਹਨੂੰ ਫੈਸਲੇ ਮੌਕੇ ਦੇ ਅਨੁਸਾਰ ਲੈਣੇ ਪੈਂਦੇ ਆ, ਤੇ ਜਦੋਂ ਮੌਕੇ ਦੇ ਅਨੁਸਾਰ ਫੈਸਲੇ ਲੈਂਦਾ ਹੈ, ਕਿਤੇ ਨਾ ਕਿਤੇ ਉਹਦੀ ਭਾਵੁਕਤਾ, ਜਾਣੇ ਅਣਜਾਣੇ ਦੇ ਵਿੱਚ, ਤੇਜ਼ੀ ਦੇ ਵਿੱਚ ਕਿਤੇ ਨਾ ਕਿਤੇ ਕੋਈ ਫੈਸਲਾ ਜਿਹੜਾ ਸਾਨੂੰ ਮਨਜ਼ੂਰ ਨਹੀਂ ਹੁੰਦਾ, ਉਹ ਵੀ ਲਿਆ ਜਾਂਦਾ ਹੈ। ਪਰ ਅਸੀਂ ਸਾਰਿਆਂ ਨੂੰ, ਸਾਨੂੰ ਉਹਨਾਂ ਚੀਜ਼ਾਂ ਤੇ ਵੀ ਫੁੱਲ ਚੜ੍ਹਾਉਣੇ ਪੈਣੇ ਆ, ਕਿਉਂਕਿ ਸਾਡੀ ਇਮੋਸ਼ਨਲਤਾ, ਸਾਡਾ ਕਿਤੇ ਨਾ ਕਿਤੇ ਸਮਾਜ ਪ੍ਰਤੀ ਕੰਮ ਕਰਨ ਦਾ ਜਿਹੜਾ ਨਜ਼ਰੀਆ, ਉਹ ਇਹ ਨਹੀਂ ਹੁੰਦਾ ਵੀ ਅਸੀਂ ਸਮਾਜ ਲਈ ਕੋਈ ਗਲਤ ਕਰਨਾ ਹੈ।